ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਪੰਜ ਤੋਂ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਤੁਹਾਡਾ ਰਾਸ਼ੀਫਲ। ਇਸ ਦੌਰਾਨ ਤੁਹਾਡੇ ਜੀਵਨ ਵਿੱਚ ਕਿਸ ਤਰ੍ਹਾਂ ਦੀਆਂ ਪਰਿਸਥਿਤੀਆਂ ਬਣੀਆਂ ਰਹਿਣਗੀਆਂ, ਕਿਸ ਪ੍ਰਕਾਰ ਦੇ ਪਰਿਣਾਮ ਤੁਹਾਡੇ ਸਾਹਮਣੇ ਆਉਣਗੇ ਅਤੇ ਇਹ ਸਮਾਂ ਤੁਹਾਡੇ ਲਈ ਕਿਸ ਹੱਦ ਤੱਕ ਸਕਾਰਾਤਮਕ ਹੋਵੇਗਾ, ਇਹ ਸਭ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਦੋਸਤੋ, ਕੁੰਭ ਰਾਸ਼ੀ ਵਾਲਿਓ, ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਸਾਬਤ ਹੋ ਸਕਦੀ ਹੈ। ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਕੁੰਭ ਰਾਸ਼ੀ ਵਾਲਿਓ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਸਮੇਂ ਦੇ ਵਿੱਚ ਤੁਹਾਡੇ ਜੀਵਨ ਦੇ ਵਿੱਚ ਅਨੇਕ ਤਰ੍ਹਾਂ ਦੇ ਉਤਾਰ ਚੜਾਵ ਆਏ ਹਨ। ਇਸ ਤਰ੍ਹਾਂ ਦਾ ਕੋਈ ਵੀ ਖੇਤਰ ਨਹੀਂ ਹੋਏਗਾ ਜਿਸ ਦੇ ਵਿੱਚ ਤੁਹਾਨੂੰ ਸੰਘਰਸ਼ ਨਹੀਂ ਕਰਨਾ ਪਿਆ, ਤੁਹਾਡੀ ਪ੍ਰੀਖਿਆ ਨਹੀਂ ਲਈ ਗਈ, ਚਾਹੇ ਉਹ ਆਰਥਿਕ ਖੇਤਰ ਹੋਵੇ, ਪਰਿਵਾਰਕ ਜੀਵਨ ਹੋਵੇ, ਸਿਹਤ ਹੋਵੇ ਜਾਂ ਫਿਰ ਮਾਨਸਿਕ ਹੋਵੇ। ਹਰ ਖੇਤਰ ਦੇ ਵਿੱਚ ਤੁਹਾਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਹੈ, ਲੇਕਿਨ ਇਹਨਾਂ ਚੁਣੌਤੀਆਂ ਦੇ ਨਾਲ ਤੁਸੀਂ ਮਜ਼ਬੂਤ ਅਤੇ ਤੁਸੀਂ ਮਜ਼ਬੂਤ ਅਤੇ ਬੁੱਧੀਮਾਨ ਹੋਏ ਹੋ। ਹੁਣ ਇਹ ਜਾਣਨ ਦਾ ਸਮਾਂ ਹੈ ਕਿ ਤੁਹਾਡੀ ਜੀਵਨ ਦੇ ਵਿੱਚ ਕਿਹੜੇ ਨਵੇਂ ਅਵਸਰ ਆਉਣ ਵਾਲੇ ਹਨ, ਕਿਹੜੀਆਂ ਸ਼ੁਭ ਕਾਮਨਾਵਾਂ ਤੁਹਾਡੇ ਲਈ ਆਉਣ ਵਾਲੀਆਂ ਹਨ। ਇਸ ਸਮੇਂ ਦੇ ਵਿੱਚ ਯਾਤਰਾ ਦੀ ਸ਼ੁਰੂਆਤ ਤੁਸੀਂ ਕਰ ਸਕਦੇ ਹੋ। ਕੈਰੀਅਰ ਵਿੱਚ ਉਤਾਰ ਚੜ੍ਹਾਅ ਲਗਾਤਾਰ ਬਣਦਾ ਰਿਹਾ ਹੈ। ਕੁੰਭ ਰਾਸ਼ੀ ਵਾਲਿਓ, ਤੁਹਾਡੇ ਪਿਛਲੇ ਸਮੇਂ ਤੋਂ ਕਾਫੀ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਹੈ, ਪਰ ਲੇਕਿਨ ਹੁਣ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਚੰਗਾ ਹੈ। ਇਹ ਇਸ ਤਰ੍ਹਾਂ ਦਾ ਦੌਰ ਹੈ ਜਿਸ ਦੇ ਵਿੱਚ ਸੰਘਰਸ਼ ਹਰ ਕਦਮ ਤੇ ਤੁਹਾਨੂੰ ਤੁਹਾਡਾ ਇਮਤਿਹਾਨ ਲਵੇਗਾ। ਕਠਿਨ ਸਮੇਂ ਦੇ ਵਿੱਚ ਤੁਹਾਡੇ ਹਾਲਾਤ ਮਨੋਬਲ ਹੋਣਗੇ। ਕੋਸ਼ਿਸ਼ ਕਰਨ ਦੇ ਨਾਲ ਤੁਹਾਨੂੰ ਸਫਲਤਾ ਮਿਲੇਗੀ। ਪਰਮਾਤਮਾ ਦਾ ਆਸ਼ੀਰਵਾਦ ਤੁਹਾਡੇ ਤੇ ਰਹੇਗਾ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਡੇ ਜੀਵਨ ਦੇ ਵਿੱਚ ਕਿਸ ਤਰ੍ਹਾਂ ਬਦਲਾਵ ਆ ਰਿਹਾ ਹੈ। ਤੁਹਾਡੀਆਂ ਉਮੀਦਾਂ ਤੇ ਜਿਨ੍ਹਾਂ ਦਾ ਤੁਸੀਂ ਭਰੋਸਾ ਕੀਤਾ ਸੀ, ਉਮੀਦ ਸੀ, ਉਹ ਮੁਸ਼ਕਲ ਵਕਤ ਦੇ ਵਿੱਚ ਤੁਹਾਡਾ ਸਾਥ ਨਹੀਂ ਦੇਣਗੇ। ਤੁਹਾਡੀਆਂ ਸਾਰੀਆਂ ਉਮੀਦਾਂ ਟੁੱਟਦੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਇਸ ਲਈ ਤੁਸੀਂ ਆਪਣੇ ਆਪ ਤੇ ਹੀ ਵਿਸ਼ਵਾਸ ਰੱਖਣਾ ਹੈ ਅਤੇ ਆਪਣਾ ਜੋ ਵੀ ਕੰਮ ਕਰਨਾ ਹੈ ਖੁਦ ਕਰਨਾ ਹੈ। ਇਸ ਪ੍ਰੀਖਿਆ ਨੂੰ ਤੁਸੀਂ ਆਪ ਹੀ ਪਾਸ ਕਰਨਾ ਹੋਵੇਗਾ। ਬਲਕਿ ਇਹ ਸਮਝ ਲਓ ਕਿ ਤੁਹਾਡੇ ਜੀਵਨ ਵਿੱਚ ਪਰਮਾਤਮਾ ਹੀ ਤੁਹਾਡਾ ਸਹਾਰਾ ਹਨ। ਉਹਨਾਂ ਦੇ ਆਸ਼ੀਰਵਾਦ ਦੇ ਨਾਲ ਤੁਸੀਂ ਹਰੇਕ ਕੰਮ ਨੂੰ ਕਰ ਲਵੋਗੇ ਅਤੇ ਤੁਹਾਨੂੰ ਸਫਲਤਾ ਵੀ ਜ਼ਰੂਰ ਮਿਲੇਗੀ। ਇਹਨਾਂ ਕਠਿਨਾਈਆਂ ਨੂੰ ਆਪਣੇ ਉੱਤੇ ਹਾਵੀ ਨਾ ਹੋਣ ਦੇਣਾ। ਕਠਿਨ ਸਮੇਂ ਵਿੱਚ ਆਪਣੇ ਆਪ ਨੂੰ ਮਜ਼ਬੂਤ ਬਣਾ ਕੇ ਰੱਖਣਾ ਹੈ। ਇਹ ਸਮਾਂ ਤੁਹਾਡੇ ਲਈ ਇੱਕ ਸਿੱਖਿਆ ਵਾਲਾ ਹੋਵੇਗਾ। ਤੁਸੀਂ ਬਹੁਤ ਕੁਝ ਨਵਾਂ ਸਿੱਖੋਗੇ ਤੇ ਆਪਣੀ ਤਾਕਤ ਨੂੰ ਵੀ ਵਧਾਓਗੇ। ਜੀਵਨ ਵਿੱਚ ਉਚਾਈਆਂ ਦੇ ਵੱਲ ਵਧੋਗੇ। ਕੁੰਭ ਰਾਸ਼ੀ ਵਾਲਿਓ, ਤੁਹਾਡੀ ਆਰਥਿਕ ਸਥਿਤੀ ਵੀ ਮਜ਼ਬੂਤ ਹੋਵੇਗੀ ਅਤੇ ਤੁਸੀਂ ਮੁਸਕਰਾਉਂਦੇ ਹੋਏ ਆਪਣੇ ਜੀਵਨ ਨੂੰ ਬਤੀਤ ਕਰੋਗੇ। ਲੇਕਿਨ ਤੁਹਾਡੇ ਅੰਦਰ ਇੱਕ ਗਹਿਰੀ ਖਾਮੋਸ਼ੀ ਵੀ ਹੋਏ, ਜਜ਼ਬਾਤਾਂ ਦਾ ਤਾਣਾ ਬਾਣਾ ਤੁਹਾਡੇ ਅੰਦਰ ਤੁਸੀਂ ਮਹਿਸੂਸ ਕਰੋਗੇ। ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਭਾਵਨਾਵਾਂ ਨਾਲ ਤੁਸੀਂ ਲੜਦੇ ਹੋਏ ਨਜ਼ਰ ਆ ਰਹੇ ਹੋ। ਜੀਵਨ ਸਿਰਫ ਭਗਵਾਨ ਤੇ ਭਰੋਸੇ ਤੇ ਰੱਖ ਕੇ ਹੀ ਚੱਲਣਾ ਹੈ। ਕਿਸੇ ਦਾ ਸਹਾਰਾ ਜਾਂ ਕਿਸੇ ਤੇ ਉਮੀਦ ਰੱਖ ਕੇ ਨਹੀਂ ਚੱਲਣਾ। ਇਹ ਤੁਹਾਡੇ ਲਈ ਚੰਗਾ ਹੋਵੇਗਾ, ਨਹੀਂ ਤਾਂ ਨਿਰਾਸ਼ਾ ਹੀ ਤੁਹਾਡੇ ਹੱਥ ਵਿੱਚ ਲੱਗੇਗੀ। ਲੇਕਿਨ ਇਹ ਸਮਾਂ ਉਹ ਹੈ ਕਿ ਜਿਸ ਵਿੱਚ ਈਸ਼ਵਰ ਪਰਮਾਤਮਾ ਤੁਹਾਡੀ ਪ੍ਰੀਖਿਆ ਵੀ ਲੈ ਰਹੇ ਹਨ ਅਤੇ ਤੁਹਾਡਾ ਸਾਥ ਵੀ ਦੇ ਰਹੇ ਹਨ। ਤੁਹਾਡੀਆਂ ਇਸ ਸਮੇਂ ਦੇ ਵਿੱਚ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ, ਕਸ਼ਟ ਤੁਹਾਡੇ ਕੱਟੇ ਜਾਣਗੇ। ਜੇਕਰ ਤੁਸੀਂ ਕਿਸੇ ਹੋਰ ਤੋਂ ਉਮੀਦ ਲਗਾਈ ਹੈ ਤਾਂ ਉਹ ਉਮੀਦ ਤੁਸੀਂ ਛੱਡ ਦਿਓ, ਕਿਉਂਕਿ ਕੋਈ ਵੀ ਦੂਸਰਾ ਤੁਹਾਡੀ ਮਦਦ ਕਰਨ ਲਈ ਤਿਆਰ ਨਹੀਂ ਹੋਵੇਗਾ। ਇਸ ਲਈ ਪਰਮਾਤਮਾ ਤੇ ਭਰੋਸਾ ਰੱਖੋ, ਫਿਰ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋਣਗੇ। ਜੁਲਾਈ ਦੇ ਮਹੀਨੇ ਦੇ ਵਿੱਚ ਤੁਹਾਨੂੰ ਜਿਹੜੀ ਖੁਸ਼ਖਬਰੀ ਮਿਲਣ ਵਾਲੀ ਹੈ, ਉਸੇ ਲਈ ਤੁਸੀਂ ਮਠਿਆਈ ਦਾ ਆਰਡਰ ਕਰ ਸਕਦੇ ਹੋ, ਕਿਉਂਕਿ ਇਸ ਸਮੇਂ ਦੇ ਵਿੱਚ ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹਿਣ ਵਾਲਾ ਹੈ। ਤੁਸੀਂ ਖੁਸ਼ੀ ਦੇ ਨਾਲ ਝੂਮ ਉੱਠੋਗੇ, ਕਿਉਂਕਿ ਹਰ ਜਗ੍ਹਾ ਤੁਹਾਡੇ ਨਾਮ ਦੀ ਚਰਚਾ ਹੋਵੇਗੀ, ਹਰ ਜਗ੍ਹਾ ਤੁਹਾਡਾ ਨਾਮ ਗੂੰਜੇਗਾ, ਕਿਉਂਕਿ ਹੁਣ ਇੰਨੀ ਵੱਡੀ ਖੁਸ਼ਖਬਰੀ ਤੁਹਾਨੂੰ ਮਿਲੇਗੀ। ਇਹ ਖੁਸ਼ੀਆਂ ਦਾ ਸਮਾਂ ਕਾਫੀ ਸਮੇਂ ਬਾਅਦ ਤੁਹਾਡੇ ਜੀਵਨ ਦੇ ਵਿੱਚ ਆਇਆ ਹੈ। ਜੋ ਮਿਹਨਤ ਤੁਸੀਂ ਹੁਣ ਤੱਕ ਕੀਤੀ ਸੀ, ਉਸ ਦਾ ਫਲ ਤੁਹਾਨੂੰ ਸ਼ੁਭ ਮਿਲਣ ਵਾਲਾ ਹੈ। ਤੁਹਾਡੇ ਜੀਵਨ ਦੇ ਵਿੱਚ ਤੁਹਾਨੂੰ ਕਰਮਾਂ ਦੇ ਅਨੁਸਾਰ ਸ਼ੁਭ ਫਲ ਪ੍ਰਾਪਤ ਹੋਵੇਗਾ। ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਲਈ ਦੁਰਲਭ ਯੋਗ ਬਣ ਰਿਹਾ ਹੈ, ਜਿਸ ਵਿੱਚ ਕਿ ਬੁਧਾਤਿਆ ਰਾਜਯੋਗ, ਗੱਜ ਕੇਸ਼ਰੀ ਯੋਗ ਤੇ ਧਨ ਲਕਸ਼ਮੀ ਪ੍ਰਾਪਤੀ ਯੋਗ, ਸਵਾਰਥ ਸਿੱਧੀ ਯੋਗ ਤੇ ਅੰਮ੍ਰਿਤ ਸਿੱਧੀ ਯੋਗ, ਧਨ ਯੋਗ, ਰਾਜਯੋਗ ਦੇ ਨਾਲ ਨੌਕਰੀ ਯੋਗ ਵੀ ਬਣ ਰਿਹਾ ਹੈ ਅਤੇ ਸੰਤਾਨ ਪ੍ਰਾਪਤੀ ਯੋਗ ਵੀ ਹੈ, ਜਿਸ ਨਾਲ ਕਿ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਖੁਸ਼ੀਆਂ ਵਾਲਾ ਸਮਾਂ ਸਾਬਤ ਹੋਵੇਗਾ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਕੁਝ ਸਾਵਧਾਨੀਆਂ ਵੀ ਤੁਸੀਂ ਇਸ ਸਮੇਂ ਦੇ ਵਿੱਚ ਵਰਤਣੀਆਂ ਹੋਣਗੀਆਂ, ਤਾਂ ਹੀ ਇਸ ਸਮੇਂ ਦਾ ਤੁਸੀਂ ਲਾਭ ਉਠਾ ਸਕੋਗੇ। ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਉੱਪਰ ਬਰਸਣ ਵਾਲੀ ਹੈ। ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ ਤੁਹਾਨੂੰ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਜੁਲਾਈ ਦਾ ਮਹੀਨਾ ਬਹੁਤ ਹੀ ਵਧੀਆ ਗੁਜ਼ਰਨ ਵਾਲਾ ਹੈ।
ਤੁਹਾਨੂੰ ਦੱਸ ਦਈਏ ਕਿ ਰਿੱਧੀ ਸਿੱਧੀ ਦੇ ਦਾਤਾ ਭਗਵਾਨ ਗਣੇਸ਼ ਅਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਹ ਸਮਾਂ ਧਨ ਪ੍ਰਾਪਤੀ ਦਾ ਸਮਾਂ ਵੀ ਰਹਿਣ ਵਾਲਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਣ ਵਾਲੀ ਹੈ, ਕਿਉਂਕਿ ਇਸ ਸਮੇਂ ਵਿੱਚ ਤੁਹਾਡੇ ਲਈ ਰਾਜਯੋਗ ਅਤੇ ਗਜ ਕੇਸਰੀ ਯੋਗ ਧਨ ਲਕਸ਼ਮੀ ਪ੍ਰਾਪਤੀ ਯੋਗ ਬਣ ਰਿਹਾ ਹੈ। ਇਸ ਸਮੇਂ ਦਾ ਤੁਹਾਨੂੰ ਲਾਭ ਉਠਾਉਣਾ ਹੋਵੇਗਾ। ਜੋ ਵੀ ਤੁਹਾਨੂੰ ਧਨ ਪ੍ਰਾਪਤੀ ਦਾ ਅਵਸਰ ਮਿਲੇ, ਉਸ ਨੂੰ ਹੱਥੋਂ ਨਾ ਜਾਣ ਦਿਓ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਜੋ ਵੀ ਗ੍ਰਹਿਾਂ ਦੇ ਵਿੱਚ ਪਰਿਵਰਤਨ ਹੋਵੇਗਾ, ਉਹ ਤੁਹਾਡੇ ਲਈ ਲਾਭਕਾਰੀ ਰਹੇਗਾ, ਕਿਉਂਕਿ ਯੋਗ ਹੀ ਇਸ ਤਰ੍ਹਾਂ ਦੇ ਬਣ ਚੁੱਕੇ ਹਨ। ਹੁਣ ਤੁਹਾਡੇ ਲਈ ਜੋ ਵੀ ਐਸੇ ਕੰਮ ਹਨ ਜੋ ਬਣਦੇ ਬਣਦੇ ਵਿਗੜ ਰਹੇ ਸਨ, ਉਹ ਕੰਮ ਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਬਣਨ ਵਾਲੇ ਹਨ। ਸਭ ਤੋਂ ਵੱਡੀ ਗੱਲ ਤੁਹਾਡੇ ਲਈ ਇਹ ਹੈ ਕਿ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਨੌਕਰੀ ਸੰਬੰਧੀ ਵੀ ਬਹੁਤ ਚੰਗਾ ਸਮਾਂ ਹੈ। ਨੌਕਰੀ ਨਾਲ ਸੰਬੰਧੀ ਮਤਲਬ ਜੇਕਰ ਤੁਸੀਂ ਨੌਕਰੀ ਪ੍ਰਾਪਤ ਦੀ ਚਾਹਤ ਰੱਖਦੇ ਹੋ, ਮਨਚਾਹੀ ਨੌਕਰੀ ਤੁਹਾਨੂੰ ਪ੍ਰਾਪਤ ਹੋ ਸਕਦੀ ਹੈ ਇਸ ਸਮੇਂ ਦੇ ਵਿੱਚ, ਪਰੰਤੂ ਤੁਹਾਨੂੰ ਕੋਸ਼ਿਸ਼ ਕਰਨੀ ਹੋਵੇਗੀ। ਤੁਸੀਂ ਆਪਣਾ ਕਿਤੇ ਇੰਟਰਵਿਊ ਦੇਣਾ ਹੋਵੇਗਾ। ਉਸ ਇੰਟਰਵਿਊ ਦੇ ਵਿੱਚ ਸਕਾਰਾਤਮਕ ਪਰਿਣਾਮ ਤੁਹਾਡੇ ਲਈ ਇਸ ਸਮੇਂ ਦੇ ਵਿੱਚ ਆ ਸਕਦੇ ਹਨ ਅਤੇ ਤੁਹਾਨੂੰ ਮਨਚਾਹੀ ਨੌਕਰੀ ਮਿਲ ਸਕਦੀ ਹੈ। ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਦੀ ਨੌਕਰੀ ਦੇ ਵਿੱਚ ਪ੍ਰਮੋਸ਼ਨ ਦੇ ਯੋਗ ਹਨ, ਵੇਤਨ ਵ੍ਰਿਧੀ ਹੋ ਸਕਦੀ ਹੈ। ਨਾਲ ਹੀ ਨਾਲ ਸੰਤਾਨ ਪ੍ਰਾਪਤੀ ਨੂੰ ਲੈ ਕੇ ਕੋਈ ਯੋਜਨਾ ਬਣਾ ਰਹੇ ਹੋ ਤਾਂ ਤੁਹਾਨੂੰ ਨੌਕਰੀ ਸੰਬੰਧੀ ਜੋ ਸਥਾਨ ਪਰਿਵਰਤਨ ਹੈ, ਮਨਚਾਹਾ ਸਥਾਨ ਪਰਿਵਰਤਨ ਵੀ ਹੋ ਸਕਦਾ ਹੈ। ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਸੰਤਾਨ ਦਾ ਵੀ ਸੁੱਖ ਤੁਹਾਨੂੰ ਮਿਲਣ ਵਾਲਾ ਹੈ। ਬਿਜ਼ਨਸ ਵਪਾਰ ਕਰਦੇ ਹੋ ਤਾਂ ਇਸ ਵਿੱਚ ਮੁਨਾਫਾ ਹੋਣ ਵਾਲਾ ਹੈ। ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋਗੇ। ਤੁਹਾਡਾ ਬਿਜ਼ਨਸ ਇਸ ਸਮੇਂ ਦੇ ਵਿੱਚ ਅੱਗੇ ਵਧੇਗਾ, ਚਾਰੋਂ ਤਰਫ ਤੋਂ ਲਾਭ ਹੀ ਲਾਭ ਹੋਵੇਗਾ। ਤੁਸੀਂ ਜੋ ਵੀ ਇਸ ਸਮੇਂ ਦੇ ਵਿੱਚ ਕਰਨਾ ਚਾਹੁੰਦੇ ਹੋ, ਭਾਵ ਕਿ ਜੋ ਵੀ ਕੋਈ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਉਹ ਇਸ ਸਮੇਂ ਦੇ ਵਿੱਚ ਕਰ ਸਕਦੇ ਹੋ। ਲੇਕਿਨ ਸ਼ਰਤ ਇਹ ਹੈ ਕਿ ਆਪਣੇ ਕੰਮ ਨੂੰ ਤੁਸੀਂ ਲਗਨਸ਼ੀਲ ਦੇ ਨਾਲ ਕਰਨਾ ਹੈ। ਪੂਰਨ ਰੂਪ ਤੋਂ ਮਿਹਨਤ ਕਰਕੇ ਹੀ ਕਿਸੇ ਵੀ ਕੰਮ ਨੂੰ ਕਰਨਾ ਹੈ, ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੋਵੇਗਾ ਕਿ ਚੁੱਪਚਾਪ ਕੋਈ ਵੀ ਕੰਮ ਕਰਨਾ ਹੈ, ਕਿਸੇ ਦੇ ਨਾਲ ਵੀ ਆਪਣੇ ਸੀਕਰਟ ਨੂੰ ਸ਼ੇਅਰ ਨਹੀਂ ਕਰਨਾ। ਸਭ ਤੋਂ ਵੱਡਾ ਕਾਰਨ ਇਹੀ ਹੈ ਤੁਹਾਡੀ ਅਸਫਲਤਾ ਦਾ ਕਿ ਤੁਸੀਂ ਆਪਣੇ ਮਨ ਦੀਆਂ ਗੱਲਾਂ ਨੂੰ ਲੋਕਾਂ ਦੇ ਨਾਲ ਸ਼ੇਅਰ ਕਰ ਲੈਂਦੇ ਹੋ। ਇਸ ਨਾਲ ਕੀ ਹੁੰਦਾ ਹੈ ਕਿ ਤੁਹਾਡੀਆਂ ਗੱਲਾਂ ਦਾ ਅਸਰ ਲੋਕਾਂ 'ਤੇ ਹੋ ਜਾਂਦਾ ਹੈ ਤੇ ਉਹ ਅਮਲ ਕਰਦੇ ਹਨ ਤੇ ਅੱਗੇ ਵੱਧ ਜਾਂਦੇ ਹਨ ਅਤੇ ਤੁਸੀਂ ਪਿੱਛੇ ਰਹਿ ਜਾਂਦੇ ਹੋ। ਤੁਹਾਡੀ ਅਸਫਲਤਾ ਦਾ ਇਹੀ ਸਭ ਤੋਂ ਵੱਡਾ ਕਾਰਨ ਹੈ। ਇਸ ਲਈ ਤੁਸੀਂ ਆਪਣੇ ਦਿਲ ਦੀਆਂ ਗੱਲਾਂ ਨੂੰ ਕਿਸੇ ਦੇ ਨਾਲ ਸ਼ੇਅਰ ਨਾ ਕਰੋ, ਤਾਂ ਹੀ ਤੁਸੀਂ ਅੱਗੇ ਵੱਧ ਸਕਦੇ ਹੋ। ਕਿਸੇ ਵੀ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਲਗਨਸ਼ੀਲ ਦੇ ਨਾਲ ਕੰਮ ਕਰੋ ਅਤੇ ਆਪਣੇ ਮਨ ਦੇ ਵਿੱਚ ਹੀ ਅਤੇ ਉਸ ਗੱਲ ਨੂੰ ਆਪਣੇ ਤੱਕ ਹੀ ਸੀਮਤ ਰੱਖੋ। ਜੁਲਾਈ ਦਾ ਮਹੀਨਾ ਤੁਹਾਡੇ ਲਈ ਬਹੁਤ ਹੀ ਚੰਗਾ ਸਮਾਂ ਹੈ। ਕਿਸੇ ਵੀ ਕੰਮ ਨੂੰ ਤੁਸੀਂ ਕਾਰੋਬਾਰ ਨੂੰ ਸ਼ੁਰੂ ਕਰ ਸਕਦੇ ਹੋ। ਇਹ ਸਮਾਂ ਚੰਗਾ ਸਾਬਤ ਹੋਵੇਗਾ। ਵਿਆਹ ਸੰਬੰਧੀ ਚੰਗੇ ਯੋਗ ਬਣ ਰਹੇ ਹਨ। ਇਸ ਸਮੇਂ ਦੇ ਵਿੱਚ ਤੁਸੀਂ ਜੇਕਰ ਵਿਆਹੇ ਨਹੀਂ ਹੋ ਤਾਂ ਇਸ ਸਮੇਂ ਦੇ ਵਿੱਚ ਤੁਸੀਂ ਵਿਆਹ ਵੀ ਕਰਵਾ ਸਕਦੇ ਹੋ। ਜੀਵਨ ਸਾਥੀ ਦਾ ਚੁਣਾਵ ਤੁਹਾਡਾ ਚੰਗਾ ਹੋਵੇਗਾ। ਪ੍ਰੇਮ ਸੰਬੰਧਾਂ ਦੀ ਜੇਕਰ ਗੱਲ ਕਰੀਏ ਤਾਂ ਪ੍ਰੇਮ ਸੰਬੰਧਾਂ ਦੇ ਲਈ ਵੀ ਇਹ ਚ ਇਹ ਸਮਾਂ ਬਹੁਤ ਹੀ ਚੰਗਾ ਰਹੇਗਾ। ਘਰ ਪਰਿਵਾਰ ਵਿੱਚ ਖੁਸ਼ੀ ਨੁਮਾ ਮਾਹੌਲ ਰਹੇਗਾ, ਵਾਤਾਵਰਨ ਖੁਸ਼ੀਆਂ ਭਰਿਆ ਰਹੇਗਾ। ਇਸ ਸਮੇਂ ਦੇ ਵਿੱਚ ਜੇਕਰ ਕੋਈ ਤੁਹਾਡਾ ਝਗੜਾ ਚੱਲ ਰਿਹਾ ਸੀ ਕਾਫੀ ਸਮੇਂ ਤੋਂ, ਤਾਂ ਉਹ ਵੀ ਇਸ ਸਮੇਂ ਦੇ ਵਿੱਚ ਤੁਹਾਡਾ ਪ੍ਰੇਮ ਵਧਣ ਵਾਲਾ ਹੈ, ਝਗੜਾ ਜਿਹੜਾ ਹੈ ਉਹ ਖਤਮ ਹੋਵੇਗਾ। ਕੁੱਲ ਮਿਲਾ ਕੇ ਸਮਾਂ ਤੁਹਾਡੇ ਲਈ ਅਨੁਕੂਲ ਹੈ। ਸਮੇਂ ਦਾ ਭਰਪੂਰ ਲਾਭ ਉਠਾਓ, ਸਮੇਂ ਨੂੰ ਹੱਥੋਂ ਨਾ ਜਾਣ ਦਿਓ। ਇਹ ਸਮਾਂ ਬਾਰ-ਬਾਰ ਤੁਹਾਡੇ ਜੀਵਨ ਵਿੱਚ ਨਹੀਂ ਆਵੇਗਾ। ਇਸ ਸਮੇਂ ਦੇ ਵਿੱਚ ਸੰਤਾਨ ਦੇ ਤਰਫ ਤੋਂ ਵੀ ਤੁਹਾਨੂੰ ਕੋਈ ਖੁਸ਼ਖਬਰੀ ਮਿਲ ਸਕਦੀ ਹੈ। ਸੰਤਾਨ ਦਾ ਵਿਦੇਸ਼ ਜਾਣ ਦਾ ਜੋ ਵੀ ਸੁਪਨਾ ਸੀ ਉਹ ਸੱਚ ਹੋ ਸਕਦਾ ਹੈ। ਤੁਹਾਡੀ ਸੰਤਾਨ ਕਿਸੇ ਵਿਦੇਸ਼ ਦੇ ਵਿੱਚ ਜਾ ਕੇ ਆਪਣੀ ਨੌਕਰੀ ਜਾਂ ਪੜ੍ਹਾਈ ਦਾ ਸੁਪਨਾ ਪੂਰਾ ਕਰ ਸਕਦੀ ਹੈ। ਇਸ ਤਰ੍ਹਾਂ ਦੇ ਯੋਗ ਤੁਹਾਡੇ ਜੀਵਨ ਵਿੱਚ ਬਣ ਰਹੇ ਹਨ। ਸਭ ਕੁਝ ਮੰਗਲ ਹੀ ਮੰਗਲ ਹੋਵੇਗਾ। ਗ੍ਰਹਿ ਨਕਸ਼ਤਰਾਂ ਦੇ ਵਿੱਚ ਪਰਿਵਰਤਨ ਹੋਣ ਦੇ ਕਾਰਨ ਤੁਹਾਡੇ ਲਈ ਇੱਕ ਚੰਗਾ ਧਨ ਪ੍ਰਾਪਤੀ ਦਾ ਨਿਰਮਾਣ ਹੋਣ ਜਾ ਰਿਹਾ ਹੈ ਇਸ ਸਮੇਂ ਦੇ ਵਿੱਚ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜੋ ਲੋਕ ਨਵਾਂ ਵਾਹਨ ਖਰੀਦਣਾ ਚਾਹੁੰਦੇ ਹਨ, ਉਹਨਾਂ ਨੂੰ ਵਾਹਨ ਵੀ ਖਰੀਦ ਲੈਣਾ ਚਾਹੀਦਾ ਹੈ। ਇਹ ਸਮਾਂ ਤੁਹਾਡੇ ਲਈ ਚੰਗਾ ਹੈ। ਦੋਸਤੋ, ਇਹ ਸੀ ਸਾਡੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।